ਸਤਿ ਸ਼੍ਰੀ ਅਕਾਲ ਦੋਸਤੋ, Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸੁਖਚੈਨ ਸਿੰਘ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ killa gobind garh, ਜਿਹਦਾ ਨਿਰਮਾਣ ਹੋਇਆ ਸੀ 1760 ਦੇ ਵਿੱਚ ਤੇ ਇਹਦਾ ਨਿਰਮਾਣ ਕੀਤਾ ਸੀ ਭੰਗੀਆਂ ਨੇ। ਦੋਸਤੋ, ਰਨ ਜਿੱਤਣ ਵਾਲਾ raja ranjit singh ਜਿਹਦਾ ਨਾਮ ਸੀ, ਜਿਹੜਾ ਜਿਹੜੀ ਵੀ ਜੰਗ ਦੇ ਵਿੱਚ ਗਿਆ ਉੱਥੇ ਜਿੱਤ ਹਾਸਲ ਕੀਤੀ। ਤਾਂ ਅੱਜ ਇਤਿਹਾਸ ਨਾਲ ਜਾਣੂ ਕਰਾਵਾਂਗੇ। ਜਦੋਂ amritsar ਦੇ ਵਿੱਚ ਭੰਗੀਆਂ ਦਾ ਆਤੰਕ ਜ਼ਿਆਦਾ ਫੈਲ ਗਿਆ ਤਾਂ amritsar ਦੇ ਲੋਕ ਪਹੁੰਚੇ raja ranjit singh ਦੇ ਕੋਲ, ਤਾਂ ਫਰਿਆਦ ਕੀਤੀ ਕਿ ਸਾਨੂੰ ਉਹਨਾਂ ਭੰਗੀਆਂ ਤੋਂ ਬਚਾਇਆ ਜਾਵੇ। ਤਾਂ ਉਸ ਤੋਂ ਬਾਅਦ raja ranjit singh ਨੇ ਇਹ ਬੀੜਾ ਚੁੱਕਿਆ ਕਿ amritsar ਦੇ ਲੋਕਾਂ ਨੂੰ ਭੰਗੀਆਂ ਤੋਂ ਕਿਸ ਤਰ੍ਹਾਂ ਬਚਾਇਆ ਜਾਏਗਾ। ਸੋ 1805 ਦੇ ਵਿੱਚ ਇਸ ਕਿਲ੍ਹੇ ਦੇ ਉੱਤੇ ਕਬਜ਼ਾ ਕੀਤਾ raja ranjit singh ਨੇ। ਜਿੱਦਾਂ ਹੀ amritsar ਦੇ ਲੋਕ raja ranjit singh ਦੇ ਕੋਲ ਪਹੁੰਚੇ ਸਨ ਆਪਣੀ ਫਰਿਆਦ ਲੈ ਕੇ, ਤਾਂ ਉਸ ਤੋਂ ਬਾਅਦ ਬੀੜਾ ਚੁੱਕਿਆ ਸੀ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਭੰਗੀਆਂ ਤੋਂ ਰਾਹਤ ਦਿੱਤੀ ਜਾਵੇ amritsar ਦੇ ਲੋਕਾਂ ਨੂੰ। ਤਾਂ raja ranjit singh ਨੇ ਕਬਜ਼ਾ ਕੀਤਾ, ਤਾਂ ਫਿਰ raja ranjit singh ਨੇ amritsar ਦੇ ਲੋਕਾਂ ਨੂੰ ਦਿੱਤਾ ਇਹ ਤੋਹਫਾ। ਤਾਂ ਇਹ ਦੀਵਾਰਾਂ ਦੇਖ ਸਕਦੇ ਜੇ ਕਿ ਘੱਟ ਤੋਂ ਘੱਟ 30 ਫੁੱਟ ਉੱਚੀਆਂ ਦੀਵਾਰਾਂ ਨੇ, ਤਾਂ ਚੌੜਾਈ ਵੀ ਹੈ, ਉਹ ਵੀ ਆਪਣੀ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ ਕਿ ਕਿੰਨੀ ਚੌੜਾਈ ਹੈ ਸਰ?
20 ਫੁੱਟ।
20 ਫੁੱਟ ਉਚਾਈ ਤੇ 20 ਫੁੱਟ ਚੌੜਾਈ, ਬਿਲਕੁਲ। ਤਾਂ ਜਿਸ ਤਰੀਕੇ ਦੇ ਇੱਥੇ ਦੇਖ ਸਕਦੇ ਜੀ ਕਿ ਇਸ ਦੀਵਾਰ ਦੇ ਉੱਤੇ ਚੜ੍ਹਨਾ ਵੀ ਅਸੀਂ ਕਹਿ ਸਕਦੇ ਕਿ ਨਾਮੁਮਕਿਨ ਹੈ। ਇੱਥੋਂ ਤੱਕ ਮੈਂ ਪਹੁੰਚਦਾ ਹਾਂ। ਤਾਂ ਅੱਗੋਂ ਦੇਖ ਸਕਦੇ ਜੀ ਕਿ ਕਿੰਨੀ ਉਚਾਈ ਹੈ, ਤਾਂ ਕਿਸ ਤਰੀਕੇ ਦੇ ਨਾਲ ਕੋਈ ਇਸ ਦੀਵਾਰ ਦੇ ਉੱਤੇ ਚੜ੍ਹ ਸਕੇਗਾ। ਜੇ raja ranjit singh ਦੀ ਗੱਲ ਕੀਤੀ ਜਾਵੇ ਤਾਂ raja ranjit singh ਦਾ ਇਤਿਹਾਸ, 12 ਸਾਲ ਦੀ ਉਮਰ ਦੇ ਵਿੱਚ ਸੰਘਰਸ਼ ਸ਼ੁਰੂ ਕੀਤਾ, ਤਾਂ ਜਿਹੜੀ ਵੀ ਜੰਗ ਸ਼ੁਰੂ ਕੀਤੀ ਉਹ ਜੰਗ ਦੇ ਉੱਤੇ ਜਿੱਤ ਹਾਸਲ ਕੀਤੀ raja ranjit singh ਨੇ। ਤਾਂ ਗੋਬਿੰਦਗੜ੍ਹ ਕਿਲ੍ਹੇ ਨੂੰ ਅੱਜ ਇੱਕ ਸੁੰਦਰ ਦਿੱਖ ਦੇ ਦਿੱਤੀ ਗਈ ਆ। ਲੋਕ ਮਨੋਰੰਜਨ ਕਰਨ ਵਾਸਤੇ ਇਸ ਜਗ੍ਹਾ ਦੇ ਉੱਤੇ ਪਹੁੰਚਦੇ ਨੇ। ਤਾਂ ਖੂਬਸੂਰਤ ਵਾਤਾਵਰਨ ਜਿਹੜਾ ਇੱਥੇ ਬਣਾਇਆ ਗਿਆ ਨਾ। ਤਾਂ ਪਹਿਲਾਂ ਜੇ ਅਸੀਂ ਪਹਿਲਾਂ ਦੀ ਗੱਲ, ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਨਾਲ ਜੁੜੀਆਂ ਹਰ ਚੀਜ਼ ਜਿਹੜੀ ਆ ਤੁਹਾਨੂੰ ਇੱਥੇ ਨਜ਼ਰ ਜ਼ਰੂਰ ਆਏਗੀ। ਤਸਵੀਰਾਂ ਵੀ ਦਿਖਾਵਾਂਗੇ ਤਾਂ ਕੁਝ ਗੱਲਾਂ ਵੀ ਸਾਂਝੀਆਂ ਕਰਾਂਗੇ killa gobind garh ਦੀਆਂ। ਤਾਂ ਅੱਜ ਇੱਕ ਖੂਬਸੂਰਤ ਦਿੱਖ ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ killa gobind garh ਦੀ। ਸੋ ਨਾਨਕਸ਼ਾਹੀ ਇੱਟ ਦੇ ਨਾਲ ਬਣਿਆ killa gobind garh ਅੱਜ ਵੀ ਮੌਜੂਦ ਹੈ amritsar ਦੇ ਵਿੱਚ, ਜਿਹਨੂੰ ਦੇਖਣ ਲਈ ਹਜ਼ਾਰਾਂ ਲੋਕ ਪਹੁੰਚਦੇ ਨੇ killa gobind garh ਨੂੰ ਦੇਖਣ ਵਾਸਤੇ, ਤਾਂ ਜਾਣਨ ਵਾਸਤੇ ਕਿ killa gobind garh ਕੀ ਹੈ, ਤਾਂ killa gobind garh ਦਾ ਨਿਰਮਾਣ ਕਿਹਨੇ ਕੀਤਾ ਸੀ, ਤਾਂ ਇਹਦੇ ਉੱਤੇ ਹਕੂਮਤ ਕਿਹਨੇ ਕੀਤੀ ਸੀ। ਤਾਂ ਹਰ ਕੋਈ ਜਾਣਨ ਵਾਸਤੇ ਇਸ ਜਗ੍ਹਾ ਦੇ ਉੱਤੇ ਜ਼ਰੂਰ ਪਹੁੰਚਦਾ ਹੈ। ਸੋ killa gobind garh ਦੇ ਅੰਦਰ ਅਸੀਂ ਐਂਟਰ ਹੋ ਚੁੱਕੇ ਹਾਂ, ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਆਹ ਜਿਹੜੀਆਂ ਤੋਪਾਂ ਦੇ ਨਿਸ਼ਾਨ ਤੁਸੀਂ ਦੇਖ ਰਹੇ ਜੇ, ਜਿਹੜੀਆਂ ਤੋਪਾਂ ਰੱਖੀਆਂ, ਤਾਂ ਇਸ ਤਰੀਕੇ ਦੇ ਨਾਲ ਹੋਣ ਤੇ ਚਾਹੇ ਨਕਲੀ ਰੱਖੀਆਂ ਗਈਆਂ, ਪਰ ਕਿਸੇ ਜ਼ਮਾਨੇ ਦੇ ਵਿੱਚ raja ranjit singh ਦਾ ਜਦੋਂ ਰਾਜ ਹੁੰਦਾ ਸੀ ਤਾਂ ਉਦੋਂ ਇਸ ਜਗ੍ਹਾ ਦੇ ਉੱਤੇ ਅਸਲੀ ਤੋਪਾਂ ਹੁੰਦੀਆਂ ਸੀ। ਤੇ ਜ਼ਿਆਦਾ ਜਾਣਕਾਰੀ ਅਸੀਂ ਸਾਂਝੀ ਕਰ ਲੈਂਦੇ ਹਾਂ। ਮਨੀਸ਼ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਮਨੀਸ਼ ਜੀ, ਸਵਾਗਤ ਹੈ ਤੁਹਾਡਾ Daily Post Punjabi ਤੇ।
Thank you ਜੀ, thank you.
ਕੀ ਕਹਿਣਾ ਚਾਹੁੰਦੇ, ਥੋੜ੍ਹਾ ਜਿਹਾ ਇਹਦੇ ਬਾਰੇ ਜਾਣੂ ਕਰਾਓ, ਇਹ ਕੀ ਚੀਜ਼ ਹੈ ਜਿਹੜਾ ਅਸੀਂ ਥੱਲੇ ਸੜਕ ਦੇਖ ਰਹੇ ਹਾਂ, ਇਹ ਕੀ ਹੈ, ਤਾਂ ਸਾਰਾ ਕੁਝ ਦੱਸੋ।
ਸਰ, ਜਿਵੇਂ ਕਿਲ੍ਹਿਆਂ ਦੇ ਬਾਹਰ ਇੱਕ ਖਾਈ ਬਣਾਈ ਜਾਂਦੀ ਸੀ ਤੇ ਉਹਦੇ 'ਚ ਪਾਣੀ ਛੱਡਿਆ ਜਾਂਦਾ ਸੀ, ਉਸੇ ਤਰ੍ਹਾਂ ਇਸ ਕਿਲ੍ਹੇ ਦੇ ਬਾਹਰ ਵੀ ਇੱਕ ਬੜੀ ਚਾਰੋਂ ਦੁਆਲੇ ਇੱਕ ਖਾਈ ਬਣਾਈ ਹੋਈ ਸੀ। ਉੱਥੇ ਪਾਣੀ ਛੱਡਿਆ ਹੋਇਆ ਸੀ ਤੇ ਇੱਕ ਟਾਈਮ ਤੇ ਮਗਰਮੱਛ ਹੁੰਦੇ ਸੀ ਇੱਥੇ, ਜਿਹਦੇ ਨਾਲ ਕਿਲ੍ਹੇ ਦੀ ਸਿਕਿਉਰਿਟੀ ਤੇ ਸੇਫਟੀ ਜਿਹੜੀ ਹੈ ਉਹ ਬੜੀ ਮੁਨਾਸਬ ਹੁੰਦੀ ਸੀ।
ਸਰ, ਇਹ ਤੋਪਾਂ ਜਿਹੜੀਆਂ ਰੱਖੀਆਂ ਗਈਆਂ ਨੇ, ਇਹ ਕੀ ਸੇਮ ਇਸੇ, ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਕਿ ਸੇਮ ਇਸੇ ਤਰੀਕੇ ਦੇ ਨਾਲ ਹੀ ਹੁੰਦਾ ਸੀ ਸਾਰਾ ਕੁਝ?
ਹਾਂਜੀ, ਪਹਿਲੇ ਇਹ ਪੁਆਇੰਟ ਜਿਹੜਾ ਹੈਗਾ, ਇਹ ਫਰੰਟ ਲਾਈਨ ਸਿਕਿਉਰਿਟੀ ਪੋਸਟ ਹੁੰਦੀ ਸੀ ਤੇ ਇੱਥੇ ਹੀ ਤੋਪਾਂ ਹੁੰਦੀਆਂ ਸੀ। ਜਦੋਂ ਕਦੀ ਅੰਦੇਸ਼ਾ ਹੁੰਦਾ ਸੀ ਕਿ ਬਈ ਕੋਈ ਹਮਲਾ ਕਰੇਗਾ ਤੇ ਉਹ ਅਟੈਕ ਇੱਥੋਂ ਹੀ ਸ਼ੁਰੂ ਹੁੰਦਾ ਸੀ। ਇਸ ਕਰਕੇ ਇਹ ਪੁਆਇੰਟ ਜਿਹੜਾ ਹੈ, ਇਹ ਉਹਨਾਂ ਦੀ ਆਰਟੀਲਰੀ ਸਾਰੀ ਇੱਥੇ ਹੁੰਦੀ ਸੀ।
ਸਭ ਤੋਂ ਪਹਿਲਾ ਪੁਆਇੰਟ ਅਸੀਂ, ਸਭ ਤੋਂ ਪਹਿਲਾ ਪੁਆਇੰਟ ਦੇਖ ਸਕਦੇ ਜੇ ਕਿ ਇਹ ਤਸਵੀਰਾਂ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਤੇ ਪਾਣੀ ਹੁੰਦਾ ਸੀ ਤੇ ਪਾਣੀ ਛੱਡਿਆ ਹੁੰਦਾ ਸੀ, ਤਾਂ ਇੱਕ ਤੇ ਦੂਸਰੀ ਦੋ ਸੜਕਾਂ ਹੁੰਦੀਆਂ ਸੀ, ਜਿੱਥੇ ਕਿ ਅਸੀਂ ਕਹਿ ਸਕਦੇ ਕਿ ਜਿਹੜੇ ਸੈਨਿਕ ਬਹਿੰਦੇ ਸਨ, ਉਸ ਤੋਂ ਉੱਪਰ ਤੋਪਾਂ ਦੇ ਉੱਤੇ ਜਿਹੜੇ ਸੈਨਿਕ ਉਹ ਵੀ ਬਹਿੰਦੇ ਸਨ। ਤਾਂ ਇਸ ਜਗ੍ਹਾ ਦੇ ਉੱਤੇ ਪਾਣੀ ਹੁੰਦਾ ਸੀ ਤੇ ਦੂਸਰੀ ਪਾਸੇ ਜੇਕਰ ਕੋਈ ਹਮਲਾ ਕਰਨ ਦੀ ਨੀਅਤ ਵਿੱਚ ਆਉਂਦਾ ਸੀ ਤਾਂ ਉਹਦਾ ਮੂੰਹ ਤੋੜ ਜਵਾਬ ਪਹਿਲੇ ਪੜਾਅ ਦੇ ਉੱਤੇ ਹੀ ਦਿੱਤਾ ਜਾਂਦਾ ਸੀ। ਤਾਂ ਇਹ ਹੈ ਨਲਵਾ ਗੇਟ, ਜਿੱਥੋਂ ਸ਼ੁਰੂਆਤ ਅਸੀਂ ਦੱਸਦੇ ਰਹੇ ਕਿ ਜਿੱਥੋਂ ਸ਼ੁਰੂਆਤ ਕੀਤੀ ਜਾਂਦੀ ਆ, ਪਹਿਲਾ ਪੜਾਅ ਜਿੱਥੇ ਸੈਨਿਕ ਬਹਿੰਦੇ ਨੇ, ਤਾਂ ਉਸ ਤੋਂ ਬਾਅਦ ਇਹ ਪਹਿਲਾ ਗੇਟ ਹੈ ਜਿਹੜਾ ਕਿ ਅਸੀਂ ਅੰਦਰ ਐਂਟਰ ਹੋ ਕੇ ਤਾਂ ਅੰਦਰ ਦੀਆਂ ਕੁਝ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਸੋ ਕੈਦ ਖਾਨੇ ਦੇ ਵਿੱਚ ਅਸੀਂ ਮੌਜੂਦ ਹੈ, ਜਿੱਥੇ ਕਿ ਜਿਹੜੇ ਕੈਦੀ ਹੁੰਦੇ ਸੀ ਉਹਨਾਂ ਨੂੰ ਰੱਖਿਆ ਜਾਂਦਾ ਸੀ। raja ranjit singh ਵੱਲੋਂ ਵੀ ਇਹਨਾਂ ਨੂੰ ਇੱਥੇ ਹੀ ਰੱਖਿਆ ਜਾਂਦਾ ਸੀ ਤੇ ਨਾਲ ਅੰਗਰੇਜ਼ਾਂ ਵੱਲੋਂ ਵੀ। ਤੇ ਜ਼ਿਆਦਾ ਇਤਿਹਾਸ ਅਸੀਂ ਜਾਣ ਲੈਂਦੇ ਹਾਂ। ਮਨੀਸ਼ ਜੀ ਫਿਰ ਸਾਡੇ ਨਾਲ ਮੌਜੂਦ ਨੇ। ਮਨੀਸ਼ ਜੀ, ਇਹ ਜਿਹੜੀਆਂ ਜੇਲ੍ਹਾਂ ਨੇ, ਇਹ ਸਿਰਫ ਦੋ ਬਣੀਆਂ ਹੋਈਆਂ ਨੇ ਸ਼ੁਰੂ ਤੋਂ ਹੀ ਜਾਂ ਪਹਿਲਾਂ ਵੱਧ ਹੁੰਦੀਆਂ ਸੀ, ਤਾਂ ਇਹਦਾ ਇਤਿਹਾਸ ਕੀ ਹੈ?
ਦੇਖੋ, ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਤੇ ਤਾਂ ਇਹ ਜੇਲ੍ਹਾਂ ਨਹੀਂ ਸੀ ਹੈਗੀਆਂ। ਉਦੋਂ ਤਾਂ ਇੱਕ ਬਿਲਡਿੰਗ ਦਾ ਹਿੱਸਾ ਸੀ, ਕਿਲ੍ਹੇ ਦਾ ਇੱਕ ਹਿੱਸਾ ਹੋਏਗਾ ਉਸ ਟਾਈਮ ਤੇ, ਲੇਕਿਨ ਇਹਨੂੰ ਕਨਵਰਟ ਕੀਤਾ ਜੇਲ੍ਹਾਂ ਦੇ ਵਿੱਚ ਅੰਗਰੇਜ਼ਾਂ ਨੇ, ਕਿਉਂਕਿ ਅੰਗਰੇਜ਼ ਇੱਥੋਂ ਦੇਸ਼ ਭਗਤ ਫੜ ਕੇ ਲਿਆਂਦੇ ਸੀ ਤੇ ਉਹਨਾਂ ਨੂੰ ਇੱਥੇ ਕੈਦ ਕਰ ਦਿੰਦੇ ਸੀ। ਇਹ ਡਿਟੈਂਸ਼ਨ ਸੈਂਟਰ ਸੀ। ਮੈਂ ਤੁਹਾਨੂੰ ਹੁਣੇ ਅੱਗੇ ਦੱਸਾਂਗਾ ਕਿ ਸਾਡੇ ਕਿਲ੍ਹੇ ਦਾ ਇਤਿਹਾਸ ਜਲਿਆਂਵਾਲੇ ਬਾਗ ਦੇ ਨਾਲ ਕਿੰਨਾ ਮਿਲਦਾ ਹੈ, ਕਿਉਂਕਿ ਜਲਿਆਂਵਾਲੇ ਬਾਗ ਦਾ ਜਿਹੜਾ ਮੈਸੇਕਰ ਸੀ ਜਨਰਲ ਡਾਇਰ ਵੱਲੋਂ ਕੀਤਾ ਗਿਆ, ਉਹ ਜਨਰਲ ਡਾਇਰ ਦਾ ਦਫ਼ਤਰ ਅੰਦਰ ਬਣਿਆ ਹੋਇਆ ਵਾ।
ਤਾਂ ਸਰ, ਇਹ ਖੂਹ ਜਿਹੜਾ ਸਾਹਮਣੇ ਜਿਹੜਾ ਖੂਹ ਹੈਗਾ ਵਾ, ਤੇ ਇਹ ਕਿੰਨੇ ਉਦੋਂ ਖੂਹ ਤੇ ਇਹ ਉਸੇ ਦਾ ਹੁੰਦਾ ਸੀ ਨਾ ਪਹਿਲਾਂ?
ਸਰ, ਇਹ ਖੂਹ ਉਸ ਟਾਈਮ ਦਾ ਹੈਗਾ, ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ। ਤੁਸੀਂ ਦੇਖੋਗੇ, ਇਹਨੂੰ ਹੁਣ ਦੇਖਣ ਵਾਸਤੇ ਰੱਖਿਆ ਗਿਆ, ਬਾਕੀ ਇਹ ਸੁੱਕ ਚੁੱਕਾ ਹੋਇਆ। 100 ਫੁੱਟ ਡੂੰਘਾ ਖੂਹ ਹੈਗਾ ਸੀ।
ਬਿਲਕੁਲ, ਇਹ ਖੂਹ ਦੀਆਂ ਤਸਵੀਰਾਂ ਵੀ ਦੇਖ ਸਕਦੇ ਜੀ ਕਿ ਖੂਹ ਜਿਹੜਾ ਹੈ ਉਹ 100 ਫੁੱਟ ਤੋਂ ਵੀ ਡੂੰਘਾ ਅਸੀਂ ਕਹਿ ਸਕਦੇ ਕਿ, ਤੇ ਉਦੋਂ ਇਸ ਖੂਹ ਤੋਂ ਪਾਣੀ ਸਾਰੇ ਭਰਦੇ ਹੁੰਦੇ ਸਨ ਤੇ 100 ਫੁੱਟ ਤਾਂ ਕਰਕੇ ਸੀ ਕਿ ਉਦੋਂ ਉਚਾਈ ਦੇ ਉੱਤੇ ਸੀ ਪਾਣੀ, ਤਾਂ ਹੁਣ ਪਾਣੀ ਜਿਹੜਾ ਹੈ ਉਹ ਕਾਫੀ ਨੀਵਾਂ ਚਲਾ ਗਿਆ। ਤਾਂ ਸਾਹਮਣੇ ਉਹ ਜਿਹੜਾ ਬਣਿਆ, ਉਹ ਵੀ ਹੁਣ ਦਿੱਖ ਦਿੱਤੀ ਗਈ ਨਵੀਂ?
ਇਹ ਨਵੀਂ ਬਿਲਡਿੰਗ ਜਿਹੜੀ ਹੈ, ਇਹ ਮਾਡਰਨ ਸਟਰਕਚਰ ਹੈਗਾ, ਬਟ ਇਹਦਾ ਵੀ ਯੂਜ਼ ਜਿਹੜਾ ਹੈ ਉਹ ਕਿਲ੍ਹੇ ਦੀ ਦੇਖ ਰੇਖ ਵਾਸਤੇ ਹੀ ਕੀਤਾ ਜਾਂਦਾ ਸੀ।
ਠੀਕ ਹੈ। ਸੋ ਕਿਲ੍ਹੇ ਦੀ ਦੇਖ ਰੇਖ ਵਾਸਤੇ ਹੀ ਇਹਦਾ ਇਸਤੇਮਾਲ ਵੀ ਜਿਹੜਾ ਉਹ ਕੀਤਾ ਜਾਂਦਾ ਹੈ। ਤਾਂ ਹੋਰ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ, ਤਾਂ ਅੱਜ ਪੂਰਾ ਇਤਿਹਾਸ ਤੁਹਾਡੇ ਨਾਲ ਅਸੀਂ ਸਾਂਝਾ ਜ਼ਰੂਰ ਕਰਾਂਗੇ। ਸੋ ਇਸ ਜਗ੍ਹਾ ਦੇ ਉੱਤੇ ਕੈਦੀਆਂ ਨੂੰ ਫਾਂਸੀ ਦਿੱਤੀ ਜਾਂਦੀ ਸੀ, ਤਾਂ ਉਹ ਵੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ, ਜਿੱਥੇ ਕੈਦੀ ਜਿਹੜੇ ਰੱਖੇ ਜਾਂਦੇ ਸੀ, ਜਿਨ੍ਹਾਂ ਦੀ ਸਜ਼ਾ ਫਾਂਸੀ ਦੀ ਹੁੰਦੀ ਸੀ, ਤੇ ਉਹਨਾਂ ਨੂੰ ਇੱਥੇ ਸਜ਼ਾਏ ਮੌਤ ਜਿਹੜੀ ਉਹ ਸੁਣਾਈ ਜਾਂਦੀ ਸੀ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਇਹਨਾਂ ਨੂੰ ਫਾਂਸੀ ਹੁੰਦੀ ਸੀ। ਤਾਂ ਮਨੀਸ਼ ਜੀ ਮੌਜੂਦ ਹੈ। ਮਨੀਸ਼ ਜੀ, ਕਿੰਨੀ ਕੁ ਅਸੀਂ ਇਹ ਕਹਿ ਸਕਦੇ ਕਿ ਸੱਚਾਈ ਹੈ ਕਿ ਇਹ ਵਾਕਿਆ ਹੀ ਇਹੋ ਚੀਜ਼ ਹੈ ਕਿ ਫਾਂਸੀ ਵਾਸਤੇ ਬਣਾਇਆ?
ਦੇਖੋ, ਇਹ ਸੁਣੀ ਸੁਣਾਈ ਗੱਲਾਂ ਹੈਗੀਆਂ, ਲੇਕਿਨ ਇਹਦਾ ਜਿਹੜਾ ਸਟਰਕਚਰ ਬਣਿਆ ਹੋਇਆ ਹੈ, ਉਹ ਕਿਤੇ ਨਾ ਕਿਤੇ ਦੱਸਦਾ ਹੈ ਕਿ ਬਈ ਇਹ ਫਾਂਸੀ ਵਾਸਤੇ ਪ੍ਰਯੋਗ ਕੀਤਾ ਜਾਂਦਾ ਸੀ, ਪਰ ਸਾਡੇ ਕੋਲ ਕੋਈ ਠੋਸ ਸਬੂਤ ਨਹੀਂ ਕਿ ਅਸੀਂ ਦੱਸੀਏ ਕਿ ਇੱਥੇ ਫਾਂਸੀ ਦਿੱਤੀ ਜਾਂਦੀ ਸੀ। ਬਟ ਤੁਸੀਂ ਦੇਖ ਸਕਦੇ ਹੋ ਕਿ ਇਹ ਸਟਰਕਚਰ ਇਹ ਕਵਰ ਹੁੰਦਾ ਸੀ ਉੱਪਰੋਂ, ਤੇ ਜਦੋਂ ਉਹ ਕੈਦੀ ਨੂੰ ਇੱਥੇ ਲਟਕਾਇਆ ਜਾਂਦਾ ਸੀ ਤੇ ਥੱਲੇ ਉਹਦੇ ਸਰਫੇਸ ਜਿਹੜਾ ਹੈ ਉਹਨੂੰ ਖਿੱਚ ਲਿਆ ਜਾਂਦਾ ਸੀ, ਤੇ ਜਿੰਨਾ ਇਹਦਾ ਡੂੰਘਾ ਹੈਗਾ ਵਾ, ਉਸ ਹਿਸਾਬ ਨਾਲ ਇਹ ਫਾਂਸੀ ਘਰ ਵਾਸਤੇ ਹੀ ਯੂਜ਼ ਹੋ ਸਕਦਾ।
ਇਹਦੀ ਦਿੱਖ ਜਿਹੜੀ ਹੈ ਇਹ ਸਾਬਤ ਕਰਦੀ ਪਈ ਕਿ ਫਾਂਸੀ ਵਾਸਤੇ ਹੋਇਆ।
ਜੀ, ਜੀ, ਜੀ।
ਸੋ ਦੇਖ ਸਕਦੇ ਜੀ ਕਿ ਇਸ ਜਗ੍ਹਾ ਦੇ ਉੱਤੇ ਫਾਂਸੀ, ਇਸ ਜਗ੍ਹਾ ਦੇ ਉੱਤੇ ਕੁਝ ਇੱਕ ਕਵਰ ਹੁੰਦਾ ਸੀ, ਤਾਂ ਉੱਤੇ ਜਦੋਂ ਬੰਦੇ ਨੂੰ ਲਟਕਾਇਆ ਜਾਂਦਾ ਸੀ ਤਾਂ ਉਹ ਥੱਲੇ ਸਟੱਕਰ ਜਿਹੜੇ ਖਿੱਚ ਦਿੱਤੇ ਜਾਂਦੇ ਸੀ, ਤਾਂ ਉਸ ਤੋਂ ਬਾਅਦ ਉਹਦੀ ਮੌਤ ਜਿਹੜੀ ਆ ਨਿਸ਼ਚਿਤ ਹੈ। ਜਦੋਂ ਇੱਥੇ ਪਹੁੰਚਦਾ ਸੀ ਤਾਂ ਉਹਦੀ ਮੌਤ ਨਿਸ਼ਚਿਤ ਆ। ਤਾਂ ਇਸ ਤਰੀਕੇ ਦੀ ਜਿਹੜੀ ਪੁਰਾਤਨ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਡੇ ਨਾਲ ਅਸੀਂ ਇਸ ਕਰਕੇ ਸਾਂਝੀਆਂ ਕਰ ਰਹੇ ਕਿ ਤੁਹਾਨੂੰ ਪਤਾ ਹੋਵੇ ਕਿ ਕਿਲ੍ਹਾ ਗੋਬਿੰਦਗੜ੍ਹ ਦੇ ਵਿੱਚ ਕੀ ਹੈ ਤਾਂ ਕਿਉਂ ਬਣਾਇਆ ਗਿਆ ਸੀ ਕਿਲ੍ਹਾ ਗੋਬਿੰਦਗੜ੍ਹ। ਸੋ ਅੱਜ ਕੱਲ੍ਹ ਘਰ ਘਰ ਦੇ ਵਿੱਚ ਫਿਲਟਰ ਲੱਗ ਚੁੱਕੇ ਨੇ, ਪਰ ਪਹਿਲਾਂ ਫਿਲਟਰ ਨਹੀਂ ਸੀ ਹੁੰਦੇ, ਤਾਂ ਪਾਣੀ ਨੂੰ ਫਿਲਟਰ ਕਿਸ ਤਰ੍ਹਾਂ ਕੀਤਾ ਜਾਂਦਾ ਸੀ? ਇਹ ਜਿਹੜਾ ਤੁਸੀਂ ਗੁੰਮਟ ਦੇਖ ਰਹੇ ਜੇ, ਤਾਂ ਇੱਥੇ ਪਾਣੀ ਨੂੰ ਫਿਲਟਰ ਕੀਤਾ ਜਾਂਦਾ ਸੀ। ਤੇ ਕਿਸ ਤਰ੍ਹਾਂ ਕੀਤਾ ਜਾਂਦਾ ਸੀ ਫਿਲਟਰ? ਮਨੀਸ਼ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜਰਾ।
ਸਰ, ਇਹ ਕਲੋਨੀਅਲ ਟਾਈਮ ਤੇ ਅੰਗਰੇਜ਼ ਜਿਹੜੇ ਨੇ ਉਹ ਖੂਹ ਦਾ ਪਾਣੀ ਇੱਥੇ ਕਲੋਰੀਨ ਟੈਂਕ ਬਣਾ ਕੇ ਉਹਦੇ 'ਚ ਫਿਲਟਰ ਕਰਦੇ ਸੀ। ਉਹ ਫਿਲਟਰ ਹੋਣ ਦੇ ਬਾਅਦ ਉਹਨੂੰ ਪੰਪ ਕੀਤਾ ਜਾਂਦਾ ਸੀ ਉੱਪਰ। ਉਹ ਜਿਹੜੀ ਟੈਂਕੀ ਤੁਸੀਂ ਦੇਖ ਰਹੇ ਹੋ, ਉਹ ਅੰਗਰੇਜ਼ਾਂ ਦੇ ਟਾਈਮ ਦੀ ਉਹ ਟੈਂਕੀ ਹੈਗੀ ਹੈ, ਕੋਈ 150 ਸਾਲ ਪੁਰਾਣੀ ਹੈ। ਉਹਦੇ ਤੋਂ ਹੀ ਪਾਣੀ ਜਿਹੜਾ ਹੈਗਾ ਉਹ ਪੂਰੇ ਕਿਲ੍ਹੇ ਦੇ ਵਿੱਚ ਯੂਜ਼ ਕੀਤਾ ਜਾਂਦਾ ਸੀ।
ਬਿਲਕੁਲ, ਇਹ ਜਿਹੜਾ ਪਾਣੀ ਇਹ 'ਚ ਪਹਿਲੇ ਭਰਿਆ ਜਾਂਦਾ ਸੀ, ਬਾਅਦ 'ਚ ਉੱਧਰ ਸਟਾਕ ਕੀਤਾ ਜਾਂਦਾ ਤੇ ਉੱਥੋਂ ਪਾਣੀ ਨਿਕਲਦਾ ਹੁੰਦਾ ਸੀ।
ਜੀ, ਜੀ।
ਠੀਕ ਹੈ। ਤਾਂ ਪਾਣੀ ਫਿਲਟਰ ਕਰਨ ਦਾ ਇੱਕ ਇਹ ਤਰੀਕਾ ਸੀ ਪਹਿਲਾਂ ਪਿਛਲੇ ਜ਼ਮਾਨਿਆਂ ਦੇ ਵਿੱਚ, ਜਦੋਂ ਕਾਫੀ ਸਾਲ ਪਹਿਲਾਂ, ਸੈਂਕੜੋਂ ਸਾਲ ਪਹਿਲਾਂ ਇਸ ਤਰੀਕੇ ਦੇ ਨਾਲ ਪਾਣੀ ਨੂੰ ਫਿਲਟਰ ਕੀਤਾ ਜਾਂਦਾ ਸੀ, ਸਾਫ਼ ਕੀਤਾ ਜਾਂਦਾ ਸੀ, ਤਾਂ ਹਰ ਇੱਕ
ਦੇਖ ਰਹੇ ਹੋ ਨਾ? ਜੀ। ਉਹਦਾ ਜੁਆਇੰਟ ਹੈਗਾ ਕਿ ਇੱਥੋਂ ਪੰਪ ਦੇ ਨਾਲ ਪਾਣੀ।
ਬਿਲਕੁਲ, ਇਸ ਜਗ੍ਹਾ ਦੇ ਉੱਤੋਂ ਅਸੀਂ ਕਹਿ ਸਕਦੇ ਕਿ ਇਸ ਜਿਹੜੀ ਪਾਈਪ ਲੱਗੀ ਹੈ, ਪਾਈਪ ਉਸੇ ਤਰੀਕੇ ਦੇ ਨਾਲ ਮੌਜੂਦ ਹੈ ਤੇ ਇਸ ਪਾਈਪ ਦੇ ਨਾਲ ਉਹ ਪਾਈਪ ਦੇ ਨਾਲ ਅਟੈਚ ਹੋ ਕੇ ਤਾਂ ਪਾਣੀ ਜਿਹੜਾ ਸੀ ਸਾਡੇ ਤੱਕ ਪਹੁੰਚਦਾ ਹੁੰਦਾ ਸੀ ਪਾਣੀ ਤਰੀਕੇ ਨਾਲ।
ਸੋ killa gobind garh ਦੀ ਜਿਹੜੀ ਜਗ੍ਹਾ ਤੇ ਅਸੀਂ ਇਸ ਵਕਤ ਮੌਜੂਦ ਹਾਂ, ਕਿਹਾ ਜਾਂਦਾ ਕਿ ਉਹ ਸਿਵਲ ਹਸਪਤਾਲ ਹੁੰਦਾ ਸੀ, ਇਲਾਜ ਹੁੰਦਾ ਸੀ, ਜਿਹੜੇ ਇੱਥੇ ਹੁੰਦੇ ਸਨ, ਜਿਹੜੇ ਕੈਦੀ ਲਗਾ ਲਓ ਜਾਂ ਫਿਰ ਕੋਈ ਸੈਨਿਕ ਲਗਾ ਲਓ, ਜਿਨ੍ਹਾਂ ਦਾ ਵੀ ਇੱਥੇ ਇਲਾਜ ਕੀਤਾ ਜਾਂਦਾ ਸੀ। ਤਾਂ ਮਨੀਸ਼ ਜੀ, ਇਹ ਵੀ ਉਦੋਂ ਲਗਾਤਾਰ ਪੁਰਾਣਾ ਕਿ ਇਹਨੂੰ ਦਿੱਖ ਕੋਈ ਦਿੱਤੀ ਗਈ ਆਪਣੇ ਵੱਲੋਂ?
ਸਰ, ਇਹ ਅੰਗਰੇਜ਼ਾਂ ਨੇ ਡਿਵੈਲਪ ਕੀਤਾ ਸੀ, ਇਹ ਬਿਲਡਿੰਗ ਅੰਗਰੇਜ਼ਾਂ ਨੇ ਬਣਾਈ ਸੀ। ਉਸ ਟਾਈਮ ਤੇ ਅੰਗਰੇਜ਼ਾਂ ਦੀ ਛਾਵਨੀ ਸੀ ਇਹ। ਜਿਵੇਂ ਮੈਂ ਤੁਹਾਨੂੰ ਦੱਸਿਆ ਤੇ ਮੈਂ ਤੁਹਾਨੂੰ ਹੁਣੇ ਦਿਖਾਵਾਂਗਾ ਵੀ ਕਿ ਜਨਰਲ ਡਾਇਰ ਦਾ ਬੰਗਲਾ ਜਾਂ ਜਨਰਲ ਡਾਇਰ ਦਾ ਆਫਿਸ ਇਹਦੇ ਬਿਲਕੁਲ ਸਾਹਮਣੇ ਹੈ। ਤੇ ਜਿਹੜੇ ਸੈਨਿਕ ਉਹਨਾਂ ਦੇ ਬਿਮਾਰ ਹੁੰਦੇ ਸੀ ਜਾਂ ਜਿਨ੍ਹਾਂ ਦਾ ਵੀ ਇਲਾਜ ਦੀ ਜ਼ਰੂਰਤ ਹੁੰਦੀ ਸੀ, ਇਹ ਸਿਵਲ ਹਸਪਤਾਲ ਬਣਾਇਆ ਗਿਆ ਸੀ। ਇਹਦੀ ਵਰਤੋਂ ਪਹਿਲੇ ਸਿਵਲ ਹਸਪਤਾਲ ਦੇ ਤੌਰ ਤੇ ਹੁੰਦੀ ਸੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਤਾਂ ਫਿਰ ਇਹ ਮਿਲਟਰੀ ਦੇ ਹੱਥ ਆਇਆ। ਹੁਣ ਅਸੀਂ ਇਹਨੂੰ ਇੱਕ ਮੈਗਾ ਰੈਸਟੋਰੈਂਟ ਜਿਹੜਾ ਹੈ ਉਹਦੇ 'ਚ ਕਨਵਰਟ ਕਰਾਂਗੇ।
ਬਿਲਕੁਲ, ਇਹ ਜਿਹੜੀ ਚੌੜੀਆਂ ਕੰਧਾਂ ਨੇ, ਇਹ ਨਾਨਕਸ਼ਾਹੀ ਇੱਟ ਹੀ ਹੈ ਜਾਂ ਦੂਸਰੀ ਇੱਟ?
ਬਿਲਕੁਲ, ਬਿਲਕੁਲ, ਇਹ ਨਾਨਕਸ਼ਾਹੀ ਇੱਟ ਹੈ। ਜੀ। ਔਰ ਇਹਦੇ ਉੱਤੇ ਜਿਹੜਾ ਤੁਸੀਂ ਮਸਾਲਾ ਲੱਗਾ ਦੇਖ ਰਹੇ ਹੋ, ਇਹ ਵੀ ਕੋਈ ਸਧਾਰਨ ਨਹੀਂ ਹੈਗਾ, ਇਹ ਵੀ ਨੈਚੁਰਲ ਮਸਾਲਾ ਹੈਗਾ, ਜਿਹੜਾ ਕਿ ਇਹ ਗੁੜ ਤੇ ਚੂਨੇ ਦਾ ਬਣਿਆ ਹੋਇਆ ਵਾ, ਜੋ ਅੱਜ ਕੱਲ੍ਹ ਅਵੇਲੇਬਲ ਨਹੀਂ ਹੈਗਾ।
ਉਚਾਈ ਕਿੰਨੀ ਹੋਏਗੀ ਇਹਦੀ?
ਇਹ ਉਚਾਈ 20 ਫੁੱਟ ਦੇ ਕਰੀਬ ਹੈਗੀ ਹੈ।
ਹਾਂ, 20-25 ਫੁੱਟ ਦੇ ਕਰੀਬ ਇਹ ਉਚਾਈ ਹੋਏਗੀ। ਤਾਂ ਹੋਰ ਵੀ ਜਨਰਲ ਡਾਇਰ ਦਾ ਜਿੱਥੇ ਮਹਿਲ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਦੇ ਹਾਂ। ਸੋ ਇਹ ਸਿਵਲ ਹਸਪਤਾਲ ਜਿਹੜਾ ਤੁਸੀਂ ਦੇਖ ਰਹੇ, ਜਿੱਥੇ ਅਸੀਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਬਾਹਰ ਦੀਆਂ ਤਸਵੀਰਾਂ ਨੇ। ਇਹ ਸਿਵਲ ਹਸਪਤਾਲ ਜਿਹੜਾ ਕਿ ਜਿੱਥੇ ਇਲਾਜ ਹੁੰਦਾ ਸੀ ਤੇ ਇਹਦੇ ਬਿਲਕੁਲ ਓਪੋਜ਼ਿਟ ਜਿੱਥੇ ਕਿ ਜਨਰਲ ਡਾਇਰ ਦੀ ਰਿਹਾਇਸ਼ ਹੁੰਦੀ ਸੀ, ਤਾਂ ਇਹ ਉਹ ਬਿਲਡਿੰਗ ਹੈ ਜਿੱਥੇ ਕਿ ਰਿਹਾਇਸ਼ ਹੁੰਦੀ ਸੀ। ਤਾਂ ਹੋਰ ਵੀ ਜਾਣਕਾਰੀ ਸਾਂਝੀ ਕਰਦੇ ਹਾਂ, ਹੋਰ ਕੀ ਕੀ ਇਸ ਜਗ੍ਹਾ ਦੇ ਉੱਤੇ ਅਸੀਂ ਖਾਸ ਕਰ ਚੁੱਕੇ ਹਾਂ ਨਿਰਮਾਣ?
ਸਰ, ਉਹ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਜਨਰਲ ਡਾਇਰ ਬੰਗਲਾ ਕਹਿੰਦੇ ਉਹਨੂੰ। ਉਹ ਕਹਿੰਦੇ ਅੰਗਰੇਜ਼ਾਂ ਦੇ ਟਾਈਮ ਜਦੋਂ ਉਹਨਾਂ ਦੀ ਰੂਲਿੰਗ ਸੀ, ਇੱਥੇ ਜਨਰਲ ਡਾਇਰ ਦਾ ਆਫਿਸ ਸੀ ਤੇ ਜਲਿਆਂਵਾਲੇ ਬਾਗ ਤੇ ਗੋਲੀ ਕਾਂਡ ਕਰਨ ਦਾ ਹੁਕਮ ਵੀ ਇੱਥੋਂ ਹੀ ਪਾਸ ਹੋਇਆ ਸੀ। ਹੁਣ ਇਹ ਮਿਊਜ਼ੀਅਮ ਦੇ ਵਿੱਚ ਬਦਲ ਦਿੱਤਾ ਗਿਆ ਹੈ। ਜਿੰਨੇ ਪੁਰਾਣੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵੈਪਨ ਸੀ, ਉਹ ਸਾਰੇ ਇਹਦੇ 'ਚ ਪ੍ਰਦਰਸ਼ਿਤ ਹੈ। ਇੱਕ ਇਹਦੇ ਨਾਲ ਗੁੰਬਦਨੁਮਾ ਬਿਲਡਿੰਗ ਦੇਖ ਰਹੇ ਹੋ ਤੁਸੀਂ, ਉਹ ਵੀ ਮਿਊਜ਼ੀਅਮ ਹੈ। ਉਹਨੂੰ ਤੋਸ਼ਾਖਾਨਾ ਕਹਿੰਦੇ ਆ। ਉਹ ਤੋਸ਼ਾਖਾਨਾ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਖਜ਼ਾਨਾ ਹੁੰਦਾ ਸੀ। ਔਰ ਇਹ ਸੁਣਨ ਚ ਆਇਆ ਹੈ ਕਿ ਜਦੋਂ ਕੋਹੀਨੂਰ ਹੀਰਾ ਬਾਹਰ ਨਹੀਂ ਸੀ ਗਿਆ, ਉਦੋਂ ਉਹ ਇੱਥੇ ਹੀ ਰੱਖਿਆ ਗਿਆ ਸੀ।
ਇਸ ਗੁੰਬਦ ਦੇ?
ਜੀ। ਔਰ ਇਸ ਪੂਰੇ ਕਿਲ੍ਹੇ ਦੀ ਨਿਗਹਿਬਾਨੀ ਤੇ ਰਖਵਾਲੀ ਵਾਸਤੇ ਹਕੀਮ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਹੈਗੇ ਸੀ, ਜਿਨ੍ਹਾਂ ਨੇ ਇੱਥੇ ਉਹਨਾਂ ਦੀ ਹਵੇਲੀ ਸੀ ਤੇ ਇਹ ਸਾਰਾ ਦੇਖ ਰੇਖ ਉਹ ਕਰਦੇ ਸੀ।
ਇਹ ਕਿੰਨੀ ਜਗ੍ਹਾ, ਕੰਪਲੀਟ ਜਗ੍ਹਾ ਕਿੰਨੀ ਹੋਏਗੀ?
43 ਕਿੱਲੇ।
43 ਕਿੱਲੇ ਜਗ੍ਹਾ ਦੇ ਵਿੱਚ ਇਹ ਕਿਲ੍ਹਾ ਜਿਹੜਾ ਵਾ ਉਹ ਉਪਸਥਿਤ ਜਿਹੜਾ ਉਹ ਕੀਤਾ ਗਿਆ। ਤਾਂ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਉਹ ਸਾਂਝੀ ਕੀਤੀ ਹੈ, ਜਿਸ ਤਰੀਕੇ ਦੇ ਨਾਲ ਇੱਥੇ ਸਭ ਕੁਝ ਰੱਖਿਆ ਜਾਂਦਾ ਸੀ, ਹਥਿਆਰ ਜਿਹੜੇ ਹੁੰਦੇ ਸੀ ਉਹ ਵੀ ਇੱਥੇ ਪਏ ਹੁੰਦੇ ਸੀ। ਪੂਰੇ ਤਰੀਕੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਅੰਦਰ ਐਂਟਰ ਹੋਏ ਸੀ। ਉੱਪਰ ਛੱਤ ਉੱਤੋਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਸੋ ਛੱਤ ਦੇ ਉੱਤੋਂ ਤਸਵੀਰਾਂ ਤੁਹਾਡੇ ਨਾਲ ਅਸੀਂ ਇਹ ਸਾਂਝੀਆਂ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਜੇ, ਇਸ ਜਗ੍ਹਾ ਤੋਂ ਅਸੀਂ ਅੰਦਰ ਐਂਟਰ ਹੋਏ ਸਨ। ਤਾਂ ਉਸ ਤੋਂ ਬਾਅਦ ਜਦੋਂ ਅੰਦਰ ਐਂਟਰ ਹੋਏ ਸੀ ਤਾਂ ਉਸ ਤੋਂ ਬਾਅਦ ਜੇਲ੍ਹ ਜਿਹੜੀ ਤੁਹਾਨੂੰ ਦਿਖਾਈ ਸੀ, ਇਹ ਜਿਹੜੀ ਜੇਲ੍ਹ ਤੁਸੀਂ ਦੇਖ ਰਹੇ ਜੇ, ਇਹ ਜੇਲ੍ਹ ਤੇ ਜੇਲ੍ਹ ਦੇ ਸਾਹਮਣੇ ਬਿਲਕੁਲ ਇਹ ਖੂਹ ਸੀ, ਜਿਹੜਾ ਕਿ 100 ਫੁੱਟ ਦਾ ਖੂਹ ਹੈ, ਜਿਹੜਾ ਕਿ ਅਸੀਂ ਤੁਹਾਨੂੰ ਲਾਗੋਂ ਦੀ ਤਸਵੀਰਾਂ ਜਿਹੜੀਆਂ ਸਾਂਝੀਆਂ।